ਸਾਥੀਓ ਤੇ ਮੇਰੇ ਬਹੁਤ ਹੀ ਪਿਆਰੇ ਦੋਸਤੋ, ਤੁਹਾਨੂੰ ਆਪ ਜੀ ਨੂੰ ਪਤਾ ਹੀ ਹੈ ਕਿ ਇਹ ਆਪਾਂ ਵੱਡੀ ਗਿਣਤੀ 'ਚ ਧਰਨਾ ਕਿਉਂ ਲਾਇਆ, ਇਹ ਤੁਹਾਨੂੰ ਪਤਾ ਹੀ ਹੋਣਾ ਚਾਹੀਦਾ। ਚੱਲ ਫਿਰ ਵੀ ਮੈਂ ਦੱਸ ਦਿੰਦਾ, ਮੈਂ ਆਪ ਦਾ ਹਰਮੀਕ ਮਹਿਰਾ ਪ੍ਰਧਾਨ, ਜੋ ਕਿ ਇਹ ਸਰਕਾਰ ਆਪਣੇ ਨਾਲ ਕਰ ਰਹੀ ਹੈ ਅਤੇ ਮਾਂ ਪਿਓ ਆਪਣੇ ਨਾਲ ਕੀ ਕਰ ਰਹੇ ਆ। ਆਪਾਂ ਨੂੰ ਕਿਤੇ ਬੈਚਲਰ ਸੁਣਨਾ ਪੈਂਦਾ ਅਤੇ ਕਿਤੇ ਛੜੇ ਸੁਣਨਾ ਪੈਂਦਾ ਅਤੇ ਕਿਤੇ ਕੁਆਰੇ ਵੀ ਕਹਿ ਦਿੰਦੇ ਨੇ। ਇਹ ਆਪਾਂ ਲੰਮੀ ਜੰਗ, ਇਹ ਆਪਾਂ ਬਹੁਤ ਟਾਈਮ ਤੋਂ ਜੰਗ ਚੱਲ ਰਹੀ ਆ, ਆਪਣੇ ਨਾਲ ਐਂ ਹੋ ਰਿਹਾ, ਆਪਾਂ ਨੂੰ ਹਜੇ ਇਨਸਾਫ ਨਹੀਂ ਮਿਲਿਆ। ਜਦੋਂ ਆਪਾਂ ਕਿਤੇ ਸੜਕਾਂ 'ਤੇ ਜਾਂਦੇ ਹਾਂ ਤਾਂ ਸੜਕਾਂ 'ਤੇ ਜਾਂਦੇ ਹੋਏ ਦੋ ਜੋੜੇ ਆਪਾਂ ਜਦੋਂ ਦੇਖਦੇ ਹਾਂ ਤਾਂ ਉਹਨਾਂ ਨੂੰ ਐਂ ਕਹਿੰਦੇ ਹਾਂ ਵੀ ਜੇ ਕਿਤੇ ਇਹ ਮੇਰੇ ਨਾਲ ਹੁੰਦੀ ਤਾਂ ਮੇਰੇ ਨਾਲ ਵੀ ਐਂ ਬੈਠਣਾ ਸੀ। ਅਤੇ ਦੋਸਤੋ, ਇਕੱਠੇ ਹੋ ਜਾਓ, ਆਪਣੀ ਪਾਰਟੀ 'ਚ ਆਓ, ਬੈਚਲਰ ਪਾਰਟੀ ਜੋ ਬਣਾਈ ਆਪਾਂ ਨਵੀਂ, ਇਹ 'ਚ ਐਡ ਹੋ ਜਾਓ। ਅਤੇ ਜੋ ਆਪਾਂ ਨੂੰ ਬੈਚਲਰ ਦਾ ਛੜਾ ਜੋ ਨਾਮ ਦਿੰਦੀ ਆ ਇਹ, ਆਪਾਂ ਇਹ ਕਰਨਾ ਖਤਮ, ਇਹ ਆਪਾਂ ਨਾਮ ਖਤਮ ਕਰਨਾ। ਅਤੇ ਪਹਿਲੀ ਗੱਲ ਮੈਂ ਇਹ ਆਪਣੇ ਮਾਂ ਪਿਓ ਨੂੰ ਕਹਿਣਾ ਚਾਹੁੰਦਾ ਗਾ, ਅਤੇ ਤੁਸੀਂ ਐਂ ਦੱਸੋ ਵੀ ਤੁਹਾਨੂੰ ਨਹੀਂ ਐਂ ਲੱਗਦਾ ਵੀ ਸਾਡੇ ਜਵਾਕ ਪੋਤੇ ਵੀ ਰੌਣਕ ਹੋਵੇ ਹੈਂ ਅਤੇ ਵਿਹੜੇ 'ਚ ਖੇਡਣ, ਪੋਤੇ ਵੀ ਸਾਡੇ ਸਕੂਲ ਜਾਣ, ਅਤੇ ਚੀਜ਼ਾਂ ਤੁਹਾਨੂੰ ਨਹੀਂ ਲੱਗਦੀਆਂ? ਬਾਕੀ ਜਿਹੜੀ ਇਹ ਗੰਦੀ ਸਰਕਾਰ ਆ, ਇਹ ਤੁਹਾਨੂੰ ਪਤਾ ਹੀ ਆ, ਪਿਛਲੇ ਵਾਰ ਜਦੋਂ ਆਪ ਆਮ ਆਦਮੀ ਪਾਰਟੀ ਜਿੱਤੀ ਆ ਇਹ, ਉਦੋਂ ਕਈ ਵਿੱਚ ਲੀਡਰਾਂ ਨੇ ਅਤੇ ਮਾਨ ਸਾਹਿਬ ਜੀ ਨੇ ਵੀ ਵਿਆਹ ਕਰਾਇਆ। ਅਤੇ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਬਈ ਜਾਂ ਤਾਂ ਸਾਨੂੰ ਵੀ ਪਾਰਟੀ 'ਚ ਐਡ ਕਰ ਲਓ ਅਤੇ ਨਹੀਂ ਸਾਡਾ ਤਾਂ ਭਾਈ ਹੱਲ ਕਰ ਦਿਓ। ਨਹੀਂ ਅਸੀਂ ਹੁਣ ਇਹ ਜੰਗ ਐ ਨਹੀਂ ਖਤਮ ਹੋਣੀ, ਅਸੀਂ ਪਿਆਰ ਨਾਲ ਕਹਿ ਰਹੇ ਹਾਂ ਵੀ ਸਾਡਾ ਕੋਈ ਹੱਲ ਕਰੋ ਭਾਈ, ਅਸੀਂ ਕੁਆਰੇ ਬੈਠੇ ਹਾਂ, ਹੁਣ ਠੰਡ ਬਹੁਤ ਆ, ਹੁਣ ਸਾਡਾ ਵੀ ਜੀਅ ਕਰਦਾ ਵੀ ਅਸੀਂ ਦੋ ਜਣੇ ਪਈਏ, ਠੀਕ ਆ। ਹੁਣ ਰਜਾਈਆਂ ਜੋ ਹੈਗੀਆਂ ਨੇ, ਇਹ ਰੂੰ ਰੂੰ ਹੁਣ ਜਿਹੜੀ ਕੋਟਨ ਆਪਾਂ ਵਰਤਦੇ ਹਾਂ, ਇਹ ਖਰਾਬ ਆ, ਇਹ ਹਜੇ ਉਹ ਨਿੱਘ ਕਰਦੀ ਨਹੀਂ, ਠੰਡ ਬਹੁਤ ਆ, ਅਤੇ ਇਸ ਕਰਕੇ ਸਾਡਾ ਹੱਲ ਕਰੋ। ਅਸੀਂ ਬਹੁਤ ਅੱਕੇ ਪਏ ਹਾਂ, ਬਹੁਤ ਟਾਈਮ ਤੋਂ ਅਸੀਂ ਇਹ ਇੱਕ ਹੀ ਗੱਲ ਕਹਿੰਦੇ ਹਾਂ ਵੀ ਜੋ ਆਪਣੇ ਜੋੜੇ ਨੇ ਇਹ ਤਾਂ ਹੁਣ ਹੈਗਾ ਜਿੰਦਾਬਾਦ ਅਤੇ ਅਸੀਂ ਕੁਆਰੇ ਹੈਗੇ ਹਾਂ ਮੁਰਦਾਬਾਦ। ਅਤੇ ਇਹ ਸਾਡੀ ਗੱਲ ਨਜ਼ਰ ਰੱਖਦੇ ਹੋਏ ਇਹ ਸਰਕਾਰ ਨੂੰ ਕਹਿੰਦੇ ਹਾਂ ਵੀ ਸਾਡਾ ਕੋਈ ਇਨਸਾਫ ਦੀ ਮੰਗ ਅਸੀਂ ਭਾਲਦੇ ਹਾਂ, ਤੁਹਾਡੇ ਚੈਨਲਾਂ ਰਾਹੀਂ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਬਹੁਤ ਹੀ ਟਾਈਮ ਤੋਂ ਕੁਆਰੇ ਬੈਠੇ ਹਾਂ, ਕਈ ਕਈ ਤਾਂ ਵਿੱਚ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਦੇ, ਚਾਲੀ ਦੇ ਬੈਠੇ ਆ ਅਤੇ ਐਂ ਆਪਣਾ ਹੱਲ ਨਹੀਂ ਹੋਣਾ ਬਈ। ਆਪਾਂ ਨੂੰ ਇਕੱਠੇ ਹੋਣਾ ਪਊਗਾ, ਧਰਨੇ ਆਪਾਂ ਨੂੰ ਲਾਉਣੇ ਪੈਣਗੇ, ਫਿਰ ਕਿਤੇ ਆਪਾਂ ਨੂੰ ਜਾ ਕੇ ਇਨਸਾਫ ਮਿਲ ਸਕਦਾ।